ਲੁਧਿਆਣੇ ਸ਼ਹਿਰ ਵਿੱਚ ਫਰਦ ਕੇਂਦਰ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ ਹੈ, ਜਦਕਿ ਉਹ ਪਿਛਲੇ 10-10 ਸਾਲਾਂ ਤੋਂ ਜ਼ਿਆਦਾ ਜਿਹੜੇ ਕੰਮ ਕਰ ਰਹੇ ਨੇ। ਉਹਨਾਂ ਨੇ ਪੰਜਾਬ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਬੇਰੁਜ਼ਗਾਰ ਨਾ ਕੀਤਾ ਜਾਵੇ, ਉਹਨਾਂ ਨੂੰ ਕੰਮ ਤੇ ਰੱਖਿਆ ਜਾਵੇ, ਜਦਕਿ ਪੰਜਾਬ ਸਰਕਾਰ ਮੁਤਾਬਕ ਇਹਨਾਂ ਦੇ ਕੰਟਰੈਕਟ ਆ ਜਿਹੜੇ ਪੂਰੇ ਹੋ ਗਏ ਨੇ। ਕੰਟਰੈਕਟ ਪੂਰੇ ਹੋ ਜਾਣ ਕਾਰਨ ਹੀ ਉਹਨਾਂ ਨੂੰ ਨੌਕਰੀ ਤੋਂ ਹੈ ਜਿਹੜਾ ਕੱਢਿਆ ਗਿਆ ਹੈ, ਜਿਸ ਸਬੰਧ ਵਿੱਚ ਹਾਹਾਕਾਰ ਮਚ ਗਈ ਹੈ ਤੇ ਫਰਦ ਕੇਂਦਰ ਦੇ ਵਿੱਚ ਜਿਹੜੇ ਕਰਮਚਾਰੀ ਕੰਮ ਕਰਦੇ ਨੇ, ਉਹਨਾਂ ਨੇ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿ ਨੌਕਰੀ ਤੋਂ ਬਾਅਦ ਉਹ ਬੇਰੁਜ਼ਗਾਰ ਹੋ ਜਾਣਗੇ, ਉਹਨਾਂ ਨੂੰ ਕੰਮ ਤੇ ਜਿਹੜਾ ਰੱਖਿਆ ਜਾਵੇ, ਅਜਿਹਾ ਧੱਕਾ ਨਾ ਕੀਤਾ ਜਾਵੇ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਗੁਰਮੋਹਨ ਸਿੰਘ ਸ਼ੇਰਾ ਹੈ ਜੀ। ਮੈਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦਾ ਜੁਆਇੰਟ ਸੈਕਟਰੀ ਵੀ ਰਹਿ ਚੁੱਕਾ ਤੇ ਮੈਂ ਬੇਨਤੀ ਸ਼੍ਰੀ ਭਗਵੰਤ ਮਾਨ ਜੀ ਨੂੰ ਇਹੀ ਕਰ ਰਿਹਾ ਕਿ ਅਸੀਂ ਆਪ ਆਪ ਸਰਕਾਰ ਨਾਲ ਜੁੜੇ ਹਾਂ। ਸ਼ੁਰੂ ਤੋਂ ਅਸੀਂ ਆਪ ਸਰਕਾਰ ਦਾ ਸਾਥ ਦਿੱਤਾ, ਕਈ ਐਮਐਲਏ ਸਾਹਿਬਾਨ ਜਿਨ੍ਹਾਂ ਦਾ ਅਸੀਂ ਸਾਥ ਦਿੰਦੇ ਰਹੇ ਹਾਂ। ਮੈਂ ਤੇ ਇਹੀ ਬੇਨਤੀ ਕਰਨਾ ਚਾਹੂੰਗਾ ਭਗਵੰਤ ਮਾਨ ਜੀ ਨੂੰ ਕਿ ਇਸ ਪ੍ਰੋਫੈਸ਼ਨ ਦੇ ਨਾਲ ਕਈ ਵਕੀਲ ਭਾਈਚਾਰਾ ਜੁੜਿਆ ਤੇ ਸਾਡੇ ਭਰਾ ਨੇ, ਭੈਣਾਂ ਵੀ ਨੇ, ਸਾਰੇ ਇਸ ਪ੍ਰੋਫੈਸ਼ਨ ਦੇ ਨਾਲ ਜੁੜੇ ਆ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਨੇ ਹੁਣ ਤੱਕ ਬੜਾ ਅੱਛਾ ਕੰਮ ਕੀਤਾ। ਇਹਨਾਂ ਨੇ ਤਾਂ ਨੌਕਰੀਆਂ ਦਿੱਤੀਆਂ, ਖੋਹੀਆਂ ਨਹੀਂ। ਤੇ ਮੈਂ ਇਹੀ ਰਿਕੁਐਸਟ ਕਰ ਰਿਹਾ, ਬੇਨਤੀ ਕਰ ਰਿਹਾ ਸ਼੍ਰੀ ਭਗਵੰਤ ਮਾਨ ਜੀ ਨੂੰ ਕਿ ਹੁਣ ਵੀ ਕੋਈ ਇਸ ਤਰ੍ਹਾਂ ਦਾ ਸਿਸਟਮ ਬਣਾਉਣ ਕਿ ਕਿਸੇ ਦਾ ਰੋਜ਼ਗਾਰ ਨਾ ਖੋਇਆ ਜਾਵੇ।
ਨਹੀਂ ਬਣਿਆ ਤੇ ਤੁਹਾਨੂੰ ਅਗਰ ਕੇਸ ਲੜਨ ਦੀ ਲੋੜ ਪਈ, ਤੁਸੀਂ ਇਹਨਾਂ ਨਾਲ ਕੇਸ ਲੜੋਗੇ?
ਬਿਲਕੁਲ ਨਹੀਂ ਲੜਾਂਗੇ, ਅਸੀਂ ਸਿਰਫ ਬੇਨਤੀ ਕਰ ਰਹੇ ਹਾਂ।
ਕਿਉਂ ਨਹੀਂ ਲੜੋਗੇ ਫਿਰ?
ਨਹੀਂ, ਅਸੀਂ ਭਗਵੰਤ ਮਾਨ ਜੀ ਦੇ ਅਗੇਂਸਟ ਨਹੀਂ ਆ, ਅਸੀਂ ਉਹਨਾਂ ਦਾ ਸਾਥ ਹਾਂ। ਅਸੀਂ ਬੇਨਤੀ ਕਰ ਰਹੇ ਹਾਂ। ਮੈਂ ਤਾਂ ਸਿਰਫ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਭਗਵੰਤ ਮਾਨ ਜੀ, ਤੁਸੀਂ ਸਾਰਿਆਂ ਦਾ ਸੋਚੋ, ਸਾਰੇ ਵਕੀਲ ਭਾਈਚਾਰੇ ਦਾ ਸੋਚੋ ਤੇ ਸਾਰਿਆਂ ਦਾ ਰੋਜ਼ਗਾਰ ਚੱਲਦਾ ਰਹੇ।
ਕੀ ਨਾਮ ਹੈ ਤੁਹਾਡਾ? ਨਾਮ ਕੀ ਤੁਹਾਡਾ?
ਮੇਰਾ ਨਾਮ ਨਿਤਿਨ ਬਾਂਸਲ ਹੈ। ਮੈਂ ਫਰਦ ਕੇਂਦਰ ਸਾਹਨੇਵਾਲ ਵਿੱਚ ਸੁਪਰਵਾਈਜ਼ਰ ਹਾਂ। ਅੱਜ ਅਸੀਂ ਵਸੀਕਾ ਨਿਵੇਸ਼ ਤੇ ਸਾਰੇ ਜ਼ਿਲ੍ਹੇ ਦੇ ਫਰਦ ਕੇਂਦਰ ਦੇ ਆਪਰੇਟਰ, ਜੋ ਸਰਕਾਰ ਨੇ ਨਵੀਆਂ ਸਕੀਮਾਂ ਔਨਲਾਈਨ ਕਰਨ ਲਈ, ਔਨਲਾਈਨ ਕਰਨ, ਕੰਮ ਨੂੰ ਔਨਲਾਈਨ ਕਰਨਾ, ਰਜਿਸਟਰੀਆਂ ਨੂੰ ਔਨਲਾਈਨ ਕਰਨ, ਜਿਹੜੇ ਨਵੇਂ ਕਦਮ ਚੱਕੇ ਨੇ, ਉਹਨਾਂ ਦੀ ਉਲੰਘਣਾ ਕਰਨ ਲਈ ਇਕੱਠੇ ਹੋਏ ਹਾਂ ਵੀ ਇਸ ਨਾਲ ਸਾਡੀਆਂ ਨੌਕਰੀਆਂ ਨੂੰ ਖਤਰਾ ਵਾ। ਜੇ ਸਰਕਾਰ ਨੇ ਸਾਰਾ ਕੰਮ ਔਨਲਾਈਨ ਕਰਤਾ ਤਾਂ ਸਾਡੇ ਫਰਦ ਡਾਟਾ ਐਂਟਰੀ ਆਪਰੇਟਰ ਦੀਆਂ ਨੌਕਰੀਆਂ ਸਾਰੀਆਂ ਖਤਰੇ ਵਿੱਚ ਨੇ। ਇਸ ਲਈ ਅਸੀਂ ਇੱਥੇ ਉਹਨਾਂ ਦੇ ਜਿਹੜੀਆਂ ਨਵੀਆਂ ਔਨਲਾਈਨ ਸਕੀਮਾਂ ਲਿਆਂਦੀਆਂ, ਉਹਨਾਂ ਦੀ ਉਲੰਘਣਾ ਕਰਨ ਲਈ ਉਰੇ ਇਕੱਠੇ ਹੋਏ ਹਾਂ।
ਆਨਲਾਈਨ ਜੇ ਅਗਰ ਹੁੰਦੀ ਹੈ ਤਾਂ ਆਮ ਪਬਲਿਕ ਨੂੰ ਫਾਇਦਾ ਨਹੀਂ ਹੈ?
ਆਮ ਪਬਲਿਕ ਕੌਣ ਹੈ ਜੀ? ਕੌਣ ਔਨਲਾਈਨ ਵਰਕ ਕਰ ਸਕਦਾ ਵਾ? ਕੋਈ ਬੁੱਢਾ ਵਾ, ਕੋਈ ਅਨਪੜ੍ਹ ਆ, ਕੌਣ ਸਾਰੇ ਅਨਪੜ੍ਹ, ਕੌਣ ਔਨਲਾਈਨ ਕੰਮ ਚਲਾ ਸਕਦਾ ਵਾ? ਕਿਸੇ ਨੂੰ ਅੱਜ ਕੱਲ੍ਹ ਫੋਨ ਨਹੀਂ ਚਲਾਉਣੇ ਆਉਂਦੇ ਹੈਗੇ। ਲੋਕਾਂ ਕੋਲੇ ਪੁਰਾਣੇ ਪੁਰਾਣੇ ਕੀਪੈਡ ਵਾਲੇ ਫੋਨ ਨੇ, ਨੈੱਟ ਨਹੀਂ ਚਲਾਉਣ ਦਾ ਪਤਾ ਹੈਗਾ।
ਪਬਲਿਕ ਦੇ ਵਿੱਚੋਂ ਬੰਦੇ ਆਉਂਦੇ ਨੇ, ਉਹ ਸਾਨੂੰ ਇਹ ਜਵਾਬ ਦੇ ਰਹੇ ਨੇ ਵੀ ਆਨਲਾਈਨ ਦੇ ਵਿੱਚੋਂ ਸਾਨੂੰ ਚੈੱਕ ਨਹੀਂ ਕਰਨਾ ਆਉਂਦਾ ਰਿਕਾਰਡ। ਜਿੰਨੇ ਬੰਦੇ ਅਸੀਂ ਆਨਲਾਈਨ ਸਾਈਡ ਦੱਸਦੇ, ਉਹ ਸਾਨੂੰ ਸਿਰਫ ਇੱਕੋ ਹੀ ਜਵਾਬ ਦਿੰਦੇ ਵੀ ਆਨਲਾਈਨ ਸਾਨੂੰ ਚੈੱਕ ਨਹੀਂ ਕਰਨਾ ਆਉਂਦਾ। ਗੱਲ ਇਹ ਹੈ ਵੀ ਪਬਲਿਕ ਨੂੰ ਅਸੀਂ ਮੰਨਦੇ ਆ ਵੀ ਇਹ ਚੀਜ਼ ਦਾ ਫਾਇਦਾ ਵਾ, ਪਰ ਸਾਡਾ ਨੁਕਸਾਨ ਸਾਡਾ ਵੀ ਦੇਖੋ, ਅਸੀਂ 18 18 ਸਾਲ ਤੋਂ ਬੈਠੇ ਹਾਂ, ਸਾਨੂੰ ਕਿੰਨਾ ਨੁਕਸਾਨ ਹੈ, ਸਾਡੇ ਫੈਮਿਲੀ ਨੂੰ ਕਿੰਨਾ ਨੁਕਸਾਨ ਹੈ, ਸਾਡੇ ਬੱਚਿਆਂ ਨੂੰ ਕਿੰਨਾ ਨੁਕਸਾਨ ਹੈ।
ਤੁਸੀਂ ਇੱਕ ਬੰਦੇ ਦਾ ਫਾਇਦਾ ਕਰਨ ਲਈ ਸਾਰਿਆਂ ਦਾ ਨੁਕਸਾਨ ਥੋੜ੍ਹਾ ਕਰ ਸਕਦੇ ਹੋ।
ਸਾਨੂੰ 18 18 20 20 ਸਾਲ ਹੋ ਗਏ ਕੰਮ ਕਰਦੇ। ਅਸੀਂ ਇਹ ਸਿਰਫ ਡਾਟਾ ਐਂਟਰੀ ਆਪਰੇਟਰ ਨਹੀਂ ਹੈਗੇ, ਇਲੈਕਸ਼ਨਾਂ ਦੇ ਵਿੱਚ ਸਾਡੀਆਂ ਡਿਊਟੀਆਂ ਲੱਗਦੀਆਂ ਨੇ। ਕਰੋਨਾ ਦੇ ਵਿੱਚ ਜਿੰਨਾ ਕੰਮ ਕੀਤਾ, ਉਹ ਸਾਰਾ ਸਾਡੇ ਆਪਰੇਟਰਾਂ ਨੇ ਕੀਤਾ। ਪੀਐਮ ਕਿਸਾਨ ਦਾ ਜਿੰਨਾ ਕੰਮ ਹੋਇਆ, ਸਾਰੇ ਸਾਡੇ ਆਪਰੇਟਰਾਂ ਦੇ ਥਰੂ ਹੋਇਆ। ਜਿੰਨੀਆਂ ਇਹ ਕਿਸਾਨ ਸਕੀਮਾਂ ਆਉਂਦੀਆਂ ਨੇ, ਪੀਐਮ ਕਿਸਾਨ ਦੀ, ਮੇਰਾ ਘਰ ਮੇਰੇ ਨਾਂ, ਉਹ ਸਾਰੀਆਂ ਸਾਡੇ ਡਾਟਾ ਆਪਰੇਟਰ ਦੇ ਥਰੂ ਹੋਈਆਂ ਨੇ।
ਤੁਸੀਂ ਕੰਟਰੈਕਟਰ ਬੇਸ ਹੋ ਕਿ ਸਰਕਾਰੀ ਹੈ?
ਸਰ, ਅਸੀਂ ਫਿਲਹਾਲ ਕੰਟਰੈਕਟ ਪ੍ਰਾਈਵੇਟ ਹੀ ਹੈ ਸਰ,
ਨਹੀਂ, ਪ੍ਰਾਈਵੇਟ ਹੈ ਜੀ, ਪ੍ਰਾਈਵੇਟ ਕੰਟਰੈਕਟ ਬੇਸ ਹੈ।
ਪ੍ਰਾਈਵੇਟ ਹੋ।
ਕੰਟਰੈਕਟ ਬੇਸ ਹਾਂ।
ਹਾਂਜੀ।
ਸਾਡੀ ਕੰਪਨੀ ਵੱਲੋਂ ਤਾਂ ਕੰਟਰੈਕਟ ਖਤਮ ਹੋ ਗਿਆ, ਪਰ ਅਸੀਂ ਫਿਰ ਵੀ ਸਾਡੇ ਚੋਂ ਕਿਸੇ ਬੰਦੇ ਨੇ ਕੋਈ ਸਟ੍ਰਾਈਕ ਨਹੀਂ ਕੀਤੀ। ਫਿਰ ਵੀ ਅਸੀਂ
ਫਿਰ ਵੀ ਕੰਮ ਕਰ ਰਹੇ
ਫਿਰ ਵੀ ਕੰਮ ਕਰ ਰਹੇ ਹਾਂ।
ਸਾਰੇ ਆਪਰੇਟਰ ਡਿਊਟੀ ਤੇ 9 ਤੋਂ 5 ਸਾਰੇ ਡਿਊਟੀ ਤੇ ਜਾ ਰਹੇ ਹਾਂ। ਨਵੰਬਰ ਮਹੀਨੇ ਤੋਂ ਸਾਨੂੰ ਦੱਸ ਦਿੱਤਾ ਗਿਆ ਸੀਗਾ ਵੀ ਤੁਹਾਡੀ ਸੈਲਰੀ ਨਹੀਂ ਆਣੀ, ਪਰ ਫਿਰ ਵੀ ਸਾਡੇ ਵਿੱਚੋਂ ਕਿਸੇ ਵੀ ਇੱਕ ਆਪਰੇਟਰ ਨੇ ਕਿਸੇ ਤਰ੍ਹਾਂ ਦੀ ਕੋਈ ਸਟ੍ਰਾਈਕ ਨਹੀਂ ਕੀਤੀ। ਅਸੀਂ ਸਾਰੇ ਡਿਊਟੀ ਦੇ ਵਿੱਚ ਜਾ ਰਹੇ ਹਾਂ। ਸਾਡਾ ਮੇਨ ਮਕਸਦ ਇਹੀ ਹੈ ਵੀ 18 18 20 20 ਸਾਲਾਂ ਦੇ ਅਸੀਂ ਬੈਠੇ ਹਾਂ, ਵੀ ਸਾਡੇ ਬਾਰੇ ਵੀ ਕੁਝ ਸੋਚੋ ਵੀ ਸਾਡੀ ਅੱਜ ਏਜ ਇੰਨੀ ਕੁ ਹੋ ਚੁੱਕੀ ਹੈ, ਅਸੀਂ ਕਿਤੇ ਹੋਰ ਅਪਲਾਈ ਵੀ ਨਹੀਂ ਕਰ
ਕੋਈ ਵੀ ਨਵੇਂ,
ਸਰ, ਜੇ ਕੰਟਰੈਕਟ ਤੁਹਾਡਾ ਦੁਬਾਰਾ ਉੱਠ ਗਿਆ, ਫਿਰ ਤਾਂ ਤੁਸੀਂ ਆਈ ਜਾਓਗੇ ਕਿ ਨਹੀਂ?
ਸਕਦੇ।
ਹਾਂਜੀ,
ਸਰ, ਸਾਨੂੰ ਵੀ ਇਹੀ ਸਾਡਾ ਮਕਸਦ ਹੀ ਇਹ ਹੈ ਵੀ ਸਾਨੂੰ ਵੀ ਕਿਸੇ ਪਾਸੇ ਸਿਕਿਉਰ ਕੀਤਾ ਜਾਵੇ ਨਾ, ਅਸੀਂ ਕਿਸ ਪਾਸੇ ਜੌਬ ਕਰ ਰਹੇ ਹਾਂ। ਸਾਡਾ ਤਾਂ ਕਿਸੇ ਪਾਸੇ ਕਿਸੇ ਕੰਟਰੈਕਟ ਵਿੱਚ ਕੋਈ ਗੱਲ ਹੀ ਨਹੀਂ ਹੈਗੀ ਸਾਡੀ।
ਕੁੱਲ ਮਿਲਾ ਕੇ ਕਿੰਨਾ ਕੁ ਮੁਲਾਜ਼ਮ ਹੈ ਜਿਹੜਾ ਅੱਜ
ਕੰਟਰੈਕਟ ਸਰ 900 ਤੋਂ ਪਲੱਸ ਅਸੀਂ ਮੁਲਾਜ਼ਮ ਆ ਪੂਰੇ ਪੰਜਾਬ
ਪੂਰੇ ਪੰਜਾਬ ਜ਼ਿਲ੍ਹੇ ਦਾ 900,
ਲੁਧਿਆਣੇ ਦਾ ਹੀ ਹੈ?
ਦੇ ਵਿੱਚ।
ਲੁਧਿਆਣੇ
ਪੂਰੇ ਪੰਜਾਬ
ਨਹੀਂ, ਪੂਰੇ ਪੰਜਾਬ।
ਨਹੀਂ ਸਰ, ਪੂਰੇ ਪੰਜਾਬ ਦੇ ਵਿੱਚ 900 ਤੋਂ ਪਲੱਸ ਮੁਲਾਜ਼ਮ ਆ ਅਸੀਂ।
ਇਹਨਾਂ ਨੂੰ ਵਿਹਲੇ ਕੀਤਾ ਜਾ ਰਿਹਾ। ਸਾਨੂੰ ਹੁਣ ਤੱਕ ਸਰਕਾਰ
ਸਰ ਅਸੀਂ ਆਪਣੇ ਦੇਖੋ, ਸਾਡੀ 2 ਮਹੀਨੇ ਤੋਂ ਸੈਲਰੀ ਨਹੀਂ ਆ ਰਹੀ। ਅਸੀਂ ਆਪਣੇ ਕੋਲੋਂ ਖਰਚਾ ਲਾ ਕੇ ਆ ਰਹੇ ਹਾਂ, ਕਿਰਾਇਆ ਲਾ ਕੇ ਆ ਰਹੇ ਹਾਂ, ਕੋਈ ਸਾਡੀ ਸੈਲਰੀ ਇੰਨੀ ਵੀ ਨਹੀਂ ਹੈਗੀ। ਫਿਰ ਵੀ ਅਸੀਂ ਦੇਖੋ ਆਪਣੇ ਬੇਸ ਤੇ ਅਸੀਂ ਆਫਿਸ ਦੇ ਵਿੱਚ ਜਾ ਰਹੇ ਹਾਂ। ਅਸੀਂ ਸਾਰੇ ਪਟਵਾਰੀਆਂ ਦੇ ਕੰਮ ਕਰ ਰਹੇ ਹਾਂ, ਸਾਰੇ ਤਹਿਸੀਲਦਾਰਾਂ ਦੇ ਕੰਮ ਕਰ ਰਹੇ ਹਾਂ। ਅਸੀਂ ਜਿੰਨੇ ਫਰਦਾਂ ਦਾ ਕੰਮ ਅਸੀਂ ਸਾਰਾ ਰੈਗੂਲਰ ਉੱਦਾਂ ਹੀ ਕਰ ਰਹੇ ਹਾਂ, ਚਾਹੇ ਸਾਡੀ ਸੈਲਰੀ ਨਹੀਂ ਆਈ, ਫਿਰ ਵੀ ਅਸੀਂ 900 ਤੋਂ ਪਲੱਸ ਆਪਰੇਟਰ ਸੇਮ ਉੱਦਾਂ ਹੀ ਵਰਕ ਕਰ ਰਹੇ ਹਾਂ ਜਿਵੇਂ ਅਸੀਂ ਅੱਗੇ ਕਰ ਰਹੇ
ਰੈਗੂਲਰ ਬੇਸ,
ਸਰ, ਲੌਜੀਕਲੀ ਇੱਕ ਗੱਲ ਇਹ ਹੈ ਕਿ ਜੇ ਤੁਹਾਡਾ ਕੰਟਰੈਕਟ ਹੁੰਦਾ ਸੀ ਜਾਂ ਤੁਹਾਡੀ ਕੰਪਨੀ ਨਾਲ ਹੁੰਦਾ ਸੀ, ਤੇ ਉਹਦੇ 'ਚ ਕੁਝ ਨਿਯਮ ਸ਼ਰਤਾਂ ਹੁੰਦੀਆਂ ਹੋਣਗੀਆਂ, ਉਹ ਸਾਰੀ ਲਿਖਾ ਪੜ੍ਹੀ ਕਰਕੇ ਕੰਟਰੈਕਟ ਹੁੰਦਾ ਹੋਊ।
ਸੀਗੇ। ਸਰ, ਕੰਟਰੈਕਟ ਤਾਂ ਹੁੰਦਾ ਹੋਊਗਾ, ਪਰ ਇੱਕਦਮ ਤਾਂ ਨਹੀਂ ਕਿਸੇ ਨੂੰ ਆਪਾਂ ਹਟਾ ਸਕਦੇ ਨਾ ਵੀ ਅੱਜ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪਹਿਲੇ ਤੁਹਾਨੂੰ ਦੱਸਣਾ ਚਾਹੀਦਾ।
ਹਾਂ, ਪਹਿਲਾਂ ਸਾਨੂੰ ਦੱਸਣਾ ਚਾਹੀਦਾ ਸੀਗਾ ਵੀ ਚਾਹੇ ਦੱਸਿਆ ਵੀ ਹੈ ਸਰ, ਪਰ ਇੱਕ ਗੱਲ ਦੱਸੋ, ਅਸੀਂ ਜਿਸ ਫੀਲਡ ਦੇ ਵਿੱਚ ਕੰਮ ਕਰ ਰਹੇ ਹਾਂ 18 18 20 20 ਸਾਲਾਂ ਤੋਂ, ਸਾਨੂੰ ਇਹ ਦੱਸਿਆ ਗਿਆ ਸਿਰਫ ਵੀ ਕੱਲ੍ਹ ਤੋਂ ਕੰਮ ਤੇ ਨਾ ਆਇਓ।
ਚਾਹੇ ਦੱਸਣਾ, ਚਾਹੇ ਨਵੇਂ ਰੂਲਾਂ ਮੁਤਾਬਕ ਸਾਨੂੰ ਰੱਖਿਆ ਜਾਵੇ।
ਇਹ ਤਾਂ ਦੱਸੇ ਦਾ ਕੋਈ ਫਾਇਦਾ ਨਹੀਂ। ਤੁਸੀਂ ਇਹ ਦੇਖੋ ਨਾ, 18 18 ਕੰਟਰੈਕਟਰ ਨੇ ਕਿਹਾ ਸਰ।
ਇਹ ਤੁਹਾਡੇ ਸਰਕਾਰ ਨੇ ਕਿਹਾ ਕਿ ਕੰਟਰੈਕਟਰ ਨੇ ਕਿਹਾ?
ਸਰਕਾਰ ਨੇ ਤਾਂ ਆਨਲਾਈਨ ਡਾਟਾ ਕਰਤਾ ਵੀ ਫਰਦਾ ਜਿਹੜੇ ਬੰਦੇ ਅਸੀਂ 18 18 ਸਾਲਾਂ ਤੋਂ ਕੱਢ ਰਹੇ ਆ, ਉਹਨਾਂ ਨੇ ਤਾਂ ਆਨਲਾਈਨ ਕਰਤਾ।
ਤੁਸੀਂ ਗੁਹਾਰ ਸਰਕਾਰ ਨੂੰ ਲਾ ਰਹੇ ਹੋ ਕਿ ਆਪਣੇ ਕੰਟਰੈਕਟਰ ਨੂੰ ਲਾ ਰਹੇ ਹੋ?
ਨਹੀਂ, ਸਰਕਾਰ ਨੂੰ ਲਾ ਰਹੇ ਹਾਂ।
ਅਸੀਂ ਸਰ ਸਰਕਾਰ ਨੂੰ ਲਾ ਰਹੇ ਹਾਂ, ਸਰਕਾਰ ਨੂੰ ਲਾ ਰਹੇ ਹਾਂ ਅਸੀਂ, ਕੰਟਰੈਕਟਰ ਤਾਂ ਵਿੱਚੋਂ ਨਿਕਲ ਹੀ ਗਿਆ।
ਸਰਕਾਰ ਨੂੰ ਲਾ ਰਹੇ ਆ, ਕੰਟਰੈਕਟਰ ਦਾ ਵਿੱਚੋਂ ਨਿਕਲ ਰਿਹਾ ਜੀ।
ਸਰ, ਹੁਣ ਜਿਹੜਾ ਤੁਸੀਂ 900 ਤੋਂ ਵੱਧ ਮੁਲਾਜ਼ਮ ਕਿਹਾ, ਕੀ ਧਰਨਾ ਲਾ ਰਿਹਾ, ਕੀ ਕਰ ਰਿਹਾ?
ਨਹੀਂ, ਨਹੀਂ, ਕੋਈ ਧਰਨਾ ਨਹੀਂ।
ਨਹੀਂ ਸਰ, ਸਾਡਾ ਕੋਈ ਇਸ ਤਰ੍ਹਾਂ ਦਾ ਕੋਈ ਮਕਸਦ ਨਹੀਂ, ਅਸੀਂ ਸਟ੍ਰਾਈਕ ਨਹੀਂ ਕਰਨਾ ਚਾਹੁੰਦੇ।
ਫਿਰ ਇੱਥੇ ਅੱਜ ਇਕੱਠ ਹੋ, ਅੱਜ ਇਕੱਠੇ ਹੋਣ ਦਾ
ਸਾਡੇ ਵਿੱਚੋਂ ਕੋਈ ਵੀ
ਆ
ਅਸੀਂ ਤਾਂ ਆਪਣੀ
ਅਸੀਂ ਸਟ੍ਰਾਈਕ
ਇਕੱਠੇ
ਰਣਨੀਤੀ ਬਣਾਉਣ ਲਈ ਇਕੱਠੇ।
ਕਰਕੇ ਧਰਨਾ ਨਹੀਂ ਲਾਣਾ ਚਾਹੁੰਦੇ।
ਇੱਕ ਮਿੰਟ, ਇੱਕ ਇਕੱਠ ਹੋਣ ਦਾ ਸਿਰਫ ਇਹੀ ਕਾਰਨ ਆ ਬਈ ਕਿ ਦੂਜਾ ਅਸੀਂ ਆਪਣੀ ਰਣਨੀਤੀ ਤਿਆਰ ਕਰੀਏ, ਨਾ ਕਿ ਹੜਤਾਲ ਕਰੀਏ, ਨਾ ਕਿ ਧਰਨਿਆਂ ਤੇ ਜਾਈਏ, ਨਾ ਕਿ ਕੋਈ ਪਬਲਿਕ ਪਰੇਸ਼ਾਨ ਹੋਵੇ।
ਕਰਨ ਦਾ ਗੱਲ
ਸੁਣੋ ਬਾਈ, ਰਣਨੀਤੀ ਇਹੀ ਹੈ ਜੀ, ਕਿਉਂਕਿ ਜਦ ਮਾਨ ਸਾਹਿਬ ਬਣੇ ਸੀਗੇ, ਉਹ ਕਹਿੰਦੇ ਸੀਗੇ ਬਈ ਕਿ ਹਰ ਇੱਕ ਜੋ ਵੀ ਨੌਜਵਾਨ ਆ ਉਹਨੂੰ ਆਊਟਸੋਰਸ ਨਹੀਂ ਕੀਤਾ, ਉਹ ਜੋ ਉਹਨਾਂ ਪੱਕੇ ਕੀਤਾ ਜਾਊਗਾ, ਚਾਹੇ ਕੰਪਨੀ ਦੇ ਅੰਡਰ, ਚਾਹੇ ਕਿਸੇ ਚੀਜ਼ ਦੇ ਵੀ ਆ। ਅਸੀਂ ਤਾਂ ਕੰਮ ਕੀਤਾ ਵਾ 2004 ਤੋਂ, ਅਸੀਂ ਓਵਰੇਜ ਹੋ ਚੁੱਕੇ ਆ। ਅਸੀਂ ਹੁਣ ਵੀ ਕੰਮ ਕਰਨ ਨੂੰ ਤਿਆਰ ਆ, ਕਰ ਰਹੇ ਆ।
ਨਵੇਂ ਜਿਹੜੇ ਵੀ ਆਨਲਾਈਨ ਸਕੀਮਾਂ
ਜਿਹੜੀਆਂ ਵੀ ਨਵੀਆਂ ਆਨਲਾਈਨ ਸਕੀਮਾਂ
ਰੱਖਿਆ ਜਾਵੇ
ਲੈ ਕੇ ਆ ਰਹੇ ਨੇ, ਉਹਨਾਂ ਦੇ ਅਧੀਨ ਸਾਨੂੰ ਰੱਖਿਆ ਜਾਵੇ, ਨਾ ਕਿ ਸਾਡੇ ਢਿੱਡ ਤੇ ਲੱਤ ਮਾਰੀ ਜਾਵੇ। ਅਸੀਂ ਹੋਰ ਕਿਤੇ ਕੰਮ ਕਰਨ ਜੋਗੇ ਵੀ ਨਹੀਂ ਹੈਗੇ।
ਓਵਰਆਲ ਜੇ ਨਹੀਂ ਰੱਖਿਆ ਗਿਆ ਫਿਰ?
ਹਾਂਜੀ,
ਓਵਰਆਲ ਜੇ ਨਹੀਂ ਰੱਖਿਆ ਗਿਆ
ਨਹੀਂ ਰੱਖਿਆ ਜਾਂਦਾ
ਉਹ ਅਸੀਂ
ਸੰਘਰਸ਼ ਕਰਾਂਗੇ। ਸਾਡਾ ਪੀਐਫ ਕੱਟਿਆ ਜਾਂਦਾ ਸੀਗਾ ਬਕਾਇਦਾ, ਉਹਦਾ ਸੈਂਟਰ ਗਵਰਨਮੈਂਟ ਕਰਦਾ ਜਾਂਦਾ ਹੀ ਆ ਜੀ।
ਜਾਣਾ ਲੋੜ ਪਈ ਤਾਂ ਕੋਰਟ 'ਚ ਵੀ ਜਾਊਂਗੇ?
ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ, ਪਰ ਸਾਨੂੰ ਇਹ ਉਮੀਦ ਨਹੀਂ ਮਾਨ ਸਾਹਿਬ ਸਾਨੂੰ ਇਹ ਉਮੀਦ ਨਹੀਂ ਮਾਨ ਸਾਹਿਬ ਸਾਡੇ ਲੱਤ ਮਾਰਨਗੇ। ਸਾਨੂੰ ਇਹ ਉਮੀਦ ਆ ਕਿ ਮਾਨ ਸਾਹਿਬ ਸਾਡੀ ਬਾਂਹ ਫੜਨਗੇ। ਅਸੀਂ ਕੋਰਟ 'ਚ ਤਾਂ ਜਾਵਾਂਗੇ ਜੇ ਨਹੀਂ ਸੁਣਨਗੇ, ਪਰ ਸਾਨੂੰ ਪੂਰੀ 100% ਉਮੀਦ ਆ ਵੀ ਕਿ ਮਾਨ ਸਾਹਿਬ ਸਾਡੀ ਬਾਂਹ ਫੜਨਗੇ, ਫੜਨਗੇ, ਕਿਉਂਕਿ ਸਾਰਿਆਂ ਦੀ ਸੁਣਦੇ ਨੇਗੇ।
ਸਰ ਬਲਜੀਤ ਕੌਰ ਨਾਮ ਹੈ ਸਰ, ਫਰਦ ਕੇਂਦਰ ਦੇ ਮੁਲਾਜ਼ਮ ਹੈ ਸਾਰੇ। ਸਰ, ਸਾਡੇ ਨਾਲ ਬਹੁਤ ਸਾਰਾ ਧੱਕਾ ਹੋ ਰਿਹਾ ਸਰ। ਅਸੀਂ 2006-7 ਤੋਂ ਜੁਆਇਨ ਕੀਤਾ ਹੋਇਆ ਸਰ, ਸਾਰੇ ਓਵਰੇਜ ਹੈ ਅਸੀਂ ਸਰ। ਸਰ, ਇਸ ਟਾਈਮ ਸਾਰਾ ਆਨਲਾਈਨ ਸਰਕਾਰ ਨੇ ਡਾਟਾ ਫੀਡ ਕਰਤਾ ਹੋਇਆ, ਜਿਹਦਾ ਵੈਸੇ ਪਬਲਿਕ ਨੂੰ ਬਹੁਤ ਫਾਇਦਾ, ਬਟ ਸਾਡਾ ਨੁਕਸਾਨ ਨਾ ਕਰਨ ਸਰਕਾਰ। ਅਸੀਂ ਇਹੀ ਕਹਿੰਦੇ ਹਾਂ ਕਿ ਸਾਨੂੰ ਜੋ ਜੌਬ ਮਿਲੀ ਹੈ, ਜਿਸ ਜਗ੍ਹਾ ਤੇ ਅਸੀਂ ਸਥਿਰ ਹੈ, ਸਾਨੂੰ ਸਥਿਰ ਰੱਖਿਆ ਜਾਵੇ, ਕਿਉਂਕਿ ਅਸੀਂ ਸਾਰੀਆਂ ਲੇਡੀਜ਼ ਔਰ ਜੈਂਟਸ ਸਾਰੇ ਓਵਰੇਜ ਹੋ ਚੁੱਕੇ ਆ, ਜਿਨ੍ਹਾਂ ਦਾ ਘਰ ਵੀ ਇਸ ਸੈਲਰੀ ਤੋਂ, ਛੋਟੀ ਜਿਹੀ ਸੈਲਰੀ ਤੋਂ ਚੱਲਦਾ ਹੈ। ਸਾਡੀ ਇਹੀ ਮਤਲਬ ਖੁਆਇਸ਼ ਹੈ ਕਿ ਸਾਰੇ ਆਪਰੇਟਰ ਕਿਸੇ ਨੂੰ ਬੇਰੁਜ਼ਗਾਰ ਨਾ ਕੀਤਾ ਜਾਵੇ।
ਕਿਤੇ ਵੀ ਐਡਜਸਟ ਕਰਦੇ?
ਸਰ ਜੀ, ਹਾਲੇ ਕਿਤੇ ਵੀ, ਕਿਸੇ ਵੀ ਡਿਪਾਰਟ, ਫਰਦ ਕੇਂਦਰ ਵਿੱਚ, ਹਾਂਜੀ, ਫਰਦ ਕੇਂਦਰ ਸਾਡੀਆਂ ਬਹੁਤ ਸੇਵਾਵਾਂ ਸਨ, ਉਹਦੇ ਵਿੱਚ ਹੀ ਐਡਜਸਟ ਕੀਤਾ ਜਾਵੇ।
ਕਿੰਨੇ ਮੁਲਾਜ਼ਮ ਹੈਗੇ?
ਸਾਡੇ 900, 950 ਤੱਕ ਮੁਲਾਜ਼ਮ ਹੈਗੇ ਨੇ।
ਕਿੰਨੇ ਪਰਿਵਾਰ ਜੁੜੇ ਹੋਏ ਨੇ ਨਾਲ?
ਸਰ ਜੀ, ਤੁਸੀਂ ਦੇਖੋ, 950 ਤਾਂ ਸਿਰਫ ਆਪਣੇ ਆਪਰੇਟਰਸ ਨੇ, ਉਹਦੇ ਨਾਲ ਕਿੰਨੇ ਪਰਿਵਾਰ ਹੋਣਗੇ ਅੱਗੇ ਤੋਂ ਅੱਗੇ? ਸਰ, ਇਹ ਤੁਸੀਂ ਹੁਣ ਦੇਖੋ ਵੀ ਅਸੀਂ ਕਿੰਨੇ 50,000 ਵੋਟਾਂ ਹੋਣਗੀਆਂ ਸਾਡੀਆਂ।
ਜਿਹੜਾ ਵਰਕ ਉਹ ਸੇਵਾ ਕੇਂਦਰ
ਹਾਂ, ਜਿਹੜਾ ਵਰਕ ਸੇਵਾ ਕੇਂਦਰ 'ਚ ਹਾਂਜੀ।
ਨੌਲੇਜ ਹੈ। ਕੇਂਦਰ ਨੂੰ ਦੇ ਰਹੇ ਨੇ ਉਹ, ਸਾਨੂੰ ਪੂਰੀ ਨੌਲੇਜ ਆ ਉਸ ਕੰਮ ਬਾਰੇ। ਉਹ ਟ੍ਰੇਨਿੰਗ ਦੇ ਰਹੇ ਨੇ, ASM ਲਗਾਏ ਹੋਏ ਨੇ ਉਹਨਾਂ ਨੇ ਟ੍ਰੇਨਿੰਗ ਵਾਸਤੇ 15।
ਅਸੀਂ ਟ੍ਰੇਨਡ
ਹਾਂਜੀ, ਸਾਨੂੰ 18 ਸਾਲ ਹੋ ਗਿਆ ਵਰਕ ਕਰਦੇ ਨੂੰ, ਸਾਨੂੰ ਉਹ ਸਾਰੇ ਵਰਕ ਬਾਰੇ ਨੌਲੇਜ ਆ। ਉਹ ਸੇਵਾ ਫਰਦ ਕੇਂਦਰ 'ਚ ਹੀ ਵਰਕ ਰੱਖਿਆ ਜਾਵੇ, ਸਾਨੂੰ ਕੋਈ ਟ੍ਰੇਨਿੰਗ ਦੀ ਲੋੜ ਨਹੀਂ, ਅਸੀਂ ਖੁਦ ਵਰਕ ਕਰ ਸਕਦੇ ਹਾਂ।
ਕਿਉਂਕਿ ਇੱਕ ਦੋ ਦਿਨ ਦੀ ਟ੍ਰੇਨਿੰਗ ਦੇ ਨਾਲ ਤਾਂ ਉਹਨਾਂ ਨੂੰ ਵੀ ਨੌਲੇਜ ਹੋਣੀ ਹੈਗੀ, ਸਾਨੂੰ ਬਹੁਤ ਟਾਈਮ ਦੀ ਨੌਲੇਜ ਹੈ ਇਹਦੇ ਵਿੱਚ।